ਹੈਲੋ, ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਆਪਾਂ PGI ਆਏ ਹਾਂ ਚੰਡੀਗੜ੍ਹ। ਚੰਡੀਗੜ੍ਹ ਟਾਈਮ ਨਾਲ ਪਹੁੰਚ ਗਏ ਜੀ, 8, 8:15 ਦੇ, ਸਵਾ ਘੰਟਾ ਲੱਗਿਆ। ਕਈ ਦਿਨ ਚ ਆਉਂਦੇ ਤਾਂ ਡੇਢ ਵੀ ਲੱਗ ਜਾਂਦਾ। ਸਵੇਰੇ ਤਾਂ ਜ਼ਿਆਦਾ ਰੁਕਾਵਟ ਨਹੀਂ ਹੁੰਦੀ ਆਵਾਜਾਈ ਤੇ, ਇਸ ਕਰਕੇ ਟਾਈਮ ਨਾਲ ਬੰਦਾ ਪਹੁੰਚ ਜਾਂਦਾ ਜੀ, ਬੱਤੀਆਂ 'ਚ ਵੀ ਕੋਈ ਦਿੱਕਤ ਨਹੀਂ ਹੁੰਦੀ। ਤੇ ਆਪਾਂ ਵੀ ਕਈ ਦਿਨ ਹੋ ਗਏ, 3-4 ਦਿਨ ਹੋ ਗਏ, ਰੈਸਟ ਨਹੀਂ ਕਰ ਪਾ ਰਹੇ, ਨੀਂਦ ਨਹੀਂ ਹੋ ਰਹੀ ਪੂਰੀ। ਕੋਸ਼ਿਸ਼ ਕਰਦੇ ਹਾਂ ਘੰਟਾ ਡੇਢ ਘੰਟਾ ਸੌਣ ਦੀ ਗੱਡੀ 'ਚ ਹੁਣ। ਅਗਰ ਨੀਂਦ ਆਈ ਠੀਕ ਆ, ਨਹੀਂ ਫਿਰ ਬਾਹਰ ਚਾਹ ਪਾਣੀ ਪੀ ਕੇ ਆਵਾਂਗੇ, ਕਿਆ ਕਰਾਂਗੇ, ਅਗਰ ਫਿਰ ਗੱਡੀ 'ਚ ਬੈਠੇ ਤੰਗ ਹੋ ਜਾਵਾਂਗੇ। ਤੇ ਗੱਡੀ ਆਪਾਂ ਹੁਣ ਪਾਰਕਿੰਗ 'ਚ ਲਾਈ ਹੈ। ਪਾਰਕਿੰਗ ਆਪਾਂ ਥਰਡ ਫਲੋਰ 'ਚ, ਥਰਡ ਫਲੋਰ 'ਚ ਮਤਲਬ ਹੈ ਤੇ ਸ਼ੈੱਡ ਹੈ ਨਹੀਂ। ਗੱਡੀ ਗਰਮ ਵੀ ਹੋ ਰਹੀ ਹੈ, ਹੈ ਤਾਂ ਮੌਸਮ ਠੰਡਾ, ਪਰ ਸ਼ੀਸ਼ੇ ਬੰਦ ਨੇ, ਥੋੜ੍ਹਾ ਜਿਹਾ ਸੂਰਜ ਦਾ ਸੇਕ ਵੀ ਆ ਰਿਹਾ, ਗਰਮੈਸ਼ ਹੈ 3-4 ਦਿਨਾਂ ਤੋਂ। ਆਪਾਂ ਇੱਧਰ ਰੁਮਾਲ ਟੰਗਦੇ, ਇੱਕ ਸਾਈਡ ਕੱਪੜਾ ਟੰਗਦੇ ਵੀ ਧੁੱਪ ਨਾ ਆਪਣੇ ਮੂੰਹ ਤੇ ਪਵੇ। ਕੋਸ਼ਿਸ਼ ਕਰ ਰਹੇ ਹਾਂ ਘੰਟਾ, ਡੇਢ ਘੰਟਾ, ਅੱਧਾ ਘੰਟਾ ਸੌਣ ਦੀ। ਨਹੀਂ ਨੀਂਦ ਆਈ ਤਾਂ ਉਹ ਤੋਂ ਬਾਅਦ ਆਪਾਂ ਫਿਰ ਚਾਹ ਪਾਣੀ ਪੀਣ ਚੱਲਾਂਗੇ ਨੀਚੇ। ਨੀਚੇ ਹੀ ਜਾਣਾ ਪੈਣਾ। ਤੇ ਆਪਾਂ ਰੈਸਟ ਕਰਦੇ ਹਾਂ ਜੀ, ਦੇਖਦੇ ਹਾਂ ਕਿੰਨੇ ਦੇਰ ਨੀਂਦ ਆਉਂਦੀ, ਨਹੀਂ ਆਉਂਦੀ ਹੈਗੀ। ਸਾਲਾ ਕਈ ਵਾਰ ਹੁੰਦਾ ਨਾ ਆਪਣਾ ਦਿਮਾਗ ਜਿਹਾ ਉਲਝ ਜਾਂਦਾ, ਉਹੀ ਕੰਮ ਹੋ ਰਿਹਾ ਮੇਰੇ ਨਾਲ। ਹੁਣ ਮੈਂ ਨਟ ਜਿਹਾ ਕਈ ਵਾਰੀ ਚੜ੍ਹਾ ਲਿਆ, ਕੁਛ ਉਹਦਾ ਚੜ੍ਹ ਹੀ ਨਹੀਂ ਰਿਹਾ ਹੈਗਾ। ਇਹ ਸਮਝ ਨਹੀਂ ਆ ਰਿਹਾ ਮੈਂ ਐਂ ਖੋਲ੍ਹਿਆ ਕਿ ਐਂ ਖੋਲ੍ਹਿਆ, ਦਿਮਾਗ 'ਚ ਨਹੀਂ ਕੰਮ ਕਰ ਰਿਹਾ ਹੁਣ ਮੇਰੇ। ਉਹ ਬਾਈ ਕਲੋਲ ਹੋ ਗਈ, ਅੱਧਾ ਘੰਟਾ ਰੈਸਟ ਕਰੀਏ, ਪੱਟ ਦੀ ਚੜ੍ਹ ਗਈ ਨਸ ਪਏ ਪਏ ਦੀ, ਲੱਤਾਂ ਸੀ ਫੋਲਡ, ਉਹ ਬੜੀ ਔਖੀ ਲੋਟ ਆਈ ਹੈ ਲੱਤ ਦੀ ਨਾ, ਸੱਜੀ ਲੱਤ ਦੀ ਨਸ ਚੜ੍ਹ ਗਈ, ਲੱਤ ਮੇਰੀ ਫੋਲਡ ਕਰੀ ਸੀਟ ਦੇ ਉੱਪਰ, ਬੜੀ ਔਖੀ ਖੁੱਲ੍ਹੀ ਲੱਤ, ਝਵਾੜਾਂ ਮਰਾਤੀਆਂ ਮੇਰੇ ਤਾਂ ਯਾਰ ਗੱਡੀ 'ਚ, ਭੱਜ ਕੇ ਗਿਆ ਬਾਹਰ ਮੈਂ ਤਾਂ ਇੱਕਦਮ। ਬੜੀ ਔਖੀ ਨੀਂਦ ਆਈ ਸੀ ਕਿ ਇੰਨੇ ਚੋ ਦਿਨ ਸਿਆਪੇ ਛੱਡਦਿਆ, ਬੜੀ ਕਸੂਤੀ ਚੜ੍ਹਦੀ ਨਸ ਪਈ ਪਏ। ਹਾਂਜੀ, ਆਪਾਂ ਆ ਗਏ ਪਾਰਕਿੰਗ ਤੋਂ ਨੀਚੇ, ਚਾਹ ਪਾਣੀ ਪੀ ਕੇ ਆਉਂਦੇ ਹਾਂ। ਤੇ ਯਾਰ ਦੂਜੀ ਬੜੀ ਗੱਲ, ਬੜੀ ਦਿੱਕਤ ਪੈ ਰਹੀ ਹੈ। ਪਹਿਲਾਂ ਤਾਂ ਮੇਰੀ ਨਸ ਚੜ੍ਹ ਗਈ ਸੀਗੀ ਰਾਈਟ ਹੈਂਡ ਦੇ ਗੋਡੇ ਦੀ, ਉਹ ਹਜੇ ਵੀ ਨਸ ਅੜੀ ਜਾ ਰਹੀ ਹੈ। ਦੂਜੀ ਗੱਲ ਯਾਰ, ਮੇਰੇ ਖੱਬੀ ਲੱਤ ਵੀ ਪੇਨ ਜਿਹੀ ਕਰ ਰਹੀ ਹੈ, ਡਿੰਗ ਪਲਟਣ 'ਚ ਬੜੀ ਦਿੱਕਤ ਆ ਰਹੀ ਹੈ। ਖਨੀ 2-3 ਦਿਨ ਹੋ ਗਏ ਨਾ, ਜਾਮ 'ਚ ਫਸੀ ਗੱਡੀ, ਜਾਮ 'ਚ ਬੈਠੇ ਰਿਹਾ, ਲੱਤ ਰਹੀ ਬੈਂਡ, ਉਹਦੇ ਕਰਕੇ ਸ਼ਾਇਦ ਜ਼ਿਆਦਾ ਦਰਦ ਹੋ ਰਹੀ ਹੈ। ਹੁਣ ਤੁਰਨੇ 'ਚ ਬੜੀ ਦਿੱਕਤ ਜਿਹੀ ਆ ਰਹੀ ਹੈ ਦੋਵੇਂ ਲੱਤਾਂ ਤੋਂ, ਇੱਕ ਸਾਈਡ ਨਸ ਚੜ੍ਹੀ ਹੋਈ ਹੈ, ਦੂਜੀ ਗੋਡਾ ਵੈਸੇ ਹੀ ਜਾਮ ਜਿਹਾ ਹੋ ਰਿਹਾ, ਪਤਾ ਨਹੀਂ ਕਾਹਤੋਂ, ਕਿਆ ਦਿੱਕਤ ਹੈ ਇਹ। ਖਨੀ ਗੱਡੀ 'ਚ ਬੈਠੇ ਰਹਿੰਦੇ ਜ਼ਿਆਦਾਤਰ ਲੰਬੇ ਟਾਈਮ 'ਚ, ਤਾਂ ਕਰਕੇ ਦਿੱਕਤ ਆ ਰਹੀ ਹੈ। ਦੇਖਦਾ ਚਾਹ ਪਾਣੀ ਪੀਂਦਾ, ਉਰੇ ਅੰਦਰ ਆਇਆ, ਉਰੇ ਜਗ੍ਹਾ ਜੁਗ੍ਹਾ ਘੱਟ ਹੁੰਦੀ ਹੈ PGI 'ਚ।
ਇਹ ਚੀਜ਼ ਨਾ ਪਹਿਲਾਂ ਜ਼ਿਆਦਾਤਰ ਟ੍ਰੇਨ 'ਚ ਮਿਲਦੀ ਸੀਗੀ, ਜਦੋਂ ਵੀ ਟ੍ਰੇਨ 'ਚ ਸਫ਼ਰ ਕਰਦੇ ਸੀਗੇ ਫੈਮਿਲੀ ਨਾਲ, ਡੈਡੀ ਉਹਨਾਂ ਨਾਲ ਜਾਂਦੇ ਸੀਗੇ। ਹੁਣ ਤਾਂ ਸ਼ਾਇਦ ਜਾਂ ਤਾਂ ਘੱਟ ਸਫ਼ਰ ਕਰਦੇ ਹਾਂ, ਵੈਸੇ ਦੇਖਿਆ ਨਹੀਂ, ਬਹੁਤ ਦੇਰ ਹੋ ਗਏ। ਪਰ ਅੱਜ PGI ਇਹ ਇੱਥੇ ਦੁੱਧ 'ਚ ਪਾ ਕੇ ਦਿੰਦੇ ਪੱਤੀ ਅਲੱਗ ਤੋਂ। ਬਹੁਤ ਦੇਰ ਬਾਅਦ, ਕਈ ਸਾਲਾਂ ਬਾਅਦ, ਘੱਟੋ ਘੱਟ ਮੈਂ ਨਹੀਂ ਜਾਣਦਾ, 15 ਤੋਂ 20 ਸਾਲਾਂ ਬਾਅਦ ਇਹ ਮੈਂ ਦੂਜੀ ਜਾਂ ਤੀਜੇ ਵਾਰੀ ਇਹ ਚਾਹ ਪੱਤੀ ਨਾਲ ਚਾਹ ਦਾ ਚਸਕਾ ਲੈ ਰਿਹਾ। ਅੱਜ ਤਾਂ ਲੱਗਦਾ ਪਾਰਕਿੰਗ 'ਚ ਹੋਏਗੀ ਕਲੋਲ। ਆਪਾਂ ਆਖਰੀ ਉੱਪਰ ਉੱਪਰ ਖੜ੍ਹੇ ਪਾਰਕਿੰਗ 'ਚ। ਇੱਧਰ ਤਾਂ ਗੱਡੀਆਂ ਐਂ ਇੱਕ ਦੂਜੇ ਦੇ ਉੱਪਰ ਲਾਤੀਆਂ, ਗੱਡੀ ਕੱਢਣ ਦੀ ਵੀ ਜਗ੍ਹਾ ਨਹੀਂ ਕੋਈ ਹੈਗੀ। ਇੱਧਰ ਵੀ ਬਾਈ ਗੱਡੀਆਂ ਜੀ ਵਾੜਤੀਆਂ ਦੋਵਾਂ ਨੇ, ਇੱਧਰ ਵੀ ਨਹੀਂ ਜਗ੍ਹਾ ਹੈ। ਇਹ ਤੋਂ ਪਹਿਲਾਂ ਮੈਨੂੰ ਲੱਗਦਾ ਕੱਢ ਲੈਣੀ ਚਾਹੀਦੀ ਆ ਗੱਡੀ, ਚੰਗੇ ਰਵਾਂਗੇ, ਕਿਉਂਕਿ ਅੱਗੇ ਵੀ ਰਸਤਾ, ਅੱਗੇ ਪਤਾ ਨਹੀਂ ਕੌਣ ਗੱਡੀ ਲਾ ਕੇ ਚਲੇ ਗਿਆ ਉੱਧਰ ਯਾਰ, ਉਹ ਵੀ ਰਸਤਾ ਬੰਦ ਕਰਦੇ ਆ। ਮੈਂ ਤਾਂ ਆਪ ਡਰਦਾ ਕਦੇ ਇਹ ਸਾਰੇ ਰਸਤੇ ਬੰਦ ਹੋ ਜਾਏ, ਹੋਰ ਪੰਗਾ ਛਿੜ ਜੇ ਜਾਣ ਨੂੰ। ਇਹ ਭੈਣ ਚੋ ਲੋਕ ਬੜੇ ਗਲਤ ਨੇ, ਐਂ ਗੱਡੀਆਂ ਖੜ੍ਹਾ ਕੇ ਚਲੇ ਜਾਂਦੇ ਨੇ ਰਸਤੇ ਦੇ ਵਿੱਚ, ਇਹ ਗੱਡੀ ਖੜ੍ਹਾ ਕੇ ਚਲੇ ਗਏ। ਸਾਰਾ ਚੰਡੀਗੜ੍ਹ ਘੁੰਮ ਕੇ ਪਟਿਆਲਾ ਲੱਸੀ। ਅੱਜ ਵੀ ਪਾਣੀ ਨਹੀਂ ਨਸੀਬ ਹੋਇਆ, ਕੱਲ੍ਹ ਵੀ ਨਹੀਂ ਪਾਣੀ ਪੀਤਾ, 3-4 ਘੰਟੇ ਹੀ ਰਹਿ ਗਏ, ਅੱਜ ਵੀ ਐਂ ਲੰਘੇ 3-4 ਘੰਟੇ। ਲੱਸੀ ਪੀ ਆਪਣੇ ਸ਼ਹਿਰ ਰਾਜਪੁਰੇ ਆ ਕੇ। ਜੀ ਦੋਸਤੋ, ਆਪਾਂ ਪਹੁੰਚ ਗਏ ਆਪਣੇ ਪਿੰਡ ਗੰਡਾ ਖੇੜੀ। ਤੇ ਆਪਣੇ ਦੋ ਬੰਦੇ ਮਿਲੇ, ਇੱਕ ਤਾਂ ਹਮਾਰਾ ਕਾਲੀਆ ਬਾਈ, ਇਹ ਹੈ ਕਾਲੀਆ ਬਾਈ। ਕਾਲੀਆ ਹੋ ਗਿਆ ਹੁਣ ਬਜ਼ੁਰਗ। ਪਹਿਲਾਂ ਠੇਕੇਦਾਰ ਵੀ ਹੈਗਾ, ਰੋੜੀ ਕੁੱਟਾ ਆਇਓ, ਰੋੜੀ ਕੇ ਠੇਕੇ ਲਹਾ। ਇਹ ਇੱਕ ਮਿਸਤਰੀ ਜਾ ਰਿਹਾ, ਇਹ ਮਿਸਤਰੀ ਧੱਕੇਸ਼ਾਹੀ ਮਿਸਤਰੀ ਆ, ਇਹ ਧੱਕੇਸ਼ਾਹੀ ਠੇਕੇਦਾਰ ਆ।
ਹਾਂ ਬਾਈ।
ਜਦ ਮਰਜ਼ੀ ਕਹੋ ਖੁੱਲ੍ਹਾ ਕੰਮ ਕਰਾਓ, ਹਿਸਾਬ ਕਿਤਾਬ ਪੈਸੇ ਦਾ ਕੋਈ ਨਹੀਂ ਕਰਦੇ ਹੈਗੇ।
ਹਾਂ ਬਾਈ।
ਹਿਸਾਬ ਕਿਤਾਬ ਥਾਨੇ ਆਪ ਕਰਕੇ ਦੇਣਾ ਜੀ। ਹਾਂ, ਮੈਨੂੰ ਕੋਈ ਗਿਣਤੀ ਦਾ ਹੈ ਹੀ ਨਹੀਂ ਹਿਸਾਬ। ਠੀਕ ਹੈ ਜੀ, ਠੀਕ ਹੈ ਕਾਲੀ, ਓਕੇ।
ਇਹ ਬਾਈ ਜੀ ਦਿਲ
ਇਹ ਵਿਚਾਰੇ ਕਬੀਲਦਾਰ ਬੰਦੇ ਨੂੰ ਬੱਚੇ ਨਹੀਂ ਛੱਡਦੇ ਖਹਿੜਾ। ਹੁਣ ਪਹਿਲਾਂ ਠੰਡਾ ਆਪ ਪੀ ਕੇ ਗਿਆ, ਹੁਣ ਲੈਣ ਆਇਆ ਬੱਚਿਆਂ ਵਾਸਤੇ ਆਇਓ। ਇੱਕ ਪਿੱਚਾ, ਇੱਕ ਅੱਗਾ, ਇੱਕ ਨੰਗਾ, ਇੱਕ ਨਿੱਕਰ ਵਾਲਾ। ਕਿਆ ਲੈਣਾ ਓਏ?
ਇੱਕ ਘਰਾਂ ਬੈਠੇ ਸੇਠ ਜੀ।
ਘਰਾਂ ਬੈਠਿਆ?
ਹਾਂ, ਹਾਂ।
ਠੀਕ ਆ, ਦੱਸ ਕਿਆ ਲੈਣਾ, ਬੋਲ। ਇਹ ਆਇਆ ਸੁੱਖਾ ਤਾਇਆ ਨਿਆਣਿਆਂ ਕਾ, ਇਹ ਰੋਰੇ ਤੇ ਹੁਣ ਬੁਲਾਏਗਾ ਉਹਨਾਂ ਨੂੰ, ਚੀਜ਼ਾਂ ਦਵਾਏਗਾ।
ਕਦੇ ਇਸਕਾ ਨਿੱਕਰ ਹੈ ਤੇ ਕਦੇ ਇਸਕਾ ਨਿੱਕਰ ਹੈ।
ਕਿਆ ਲੈਣਾ?
ਅੱਜ ਕੇ
ਹਾਂ, ਇਹੀ ਪਾਣੀ ਹੈ।
ਤਿੰਨ ਚਾਰ ਮਰੀਜ਼ ਆਏ ਆ ਡਾਕਟਰ ਦਾ ਦਵਾਈ ਲੈਣ, ਮੈਨੂੰ ਬੁਖਾਰ ਹੋ ਰਿਹਾ, ਹਰਪ੍ਰੀਤ ਦਾ ਸਰੀਰ ਨਹੀਂ ਕੰਮ ਕਰ ਰਿਹਾ, ਗੋਲੇ ਕੇ ਵੀ ਹੱਡ ਪੈਰ 'ਚ ਦੁਖ ਰਿਹਾ, ਪਤਾ ਨਹੀਂ ਕਾਹਤੇ ਦੁਖ ਰਿਹਾ। ਇਹਨਾਂ ਨੂੰ ਪਤਾ ਹੋਏਗਾ, ਮੈਨੂੰ ਤਾਂ ਬੁਖਾਰ ਹੋ ਰਿਹਾ, ਮੈਂ ਤਾਂ ਤਾਂ ਆਇਆ ਦਵਾਈ ਲੈਣ।
ਲੈ ਪਤਾ।
ਡਾਕਟਰ ਰਤਨਜੀਤ ਸਾਹਿਬ, ਦੱਸੋ ਕਿਆ ਪ੍ਰੋਬਲਮ ਹੈ ਇਹਨਾਂ ਨੂੰ? ਇਹ ਰਤਨਜੀਤ ਜੀ,
ਇਹ ਕੰਨੇ ਗੋਲੀਆਂ ਪਾ ਦੇ ਰਿਹਾ।
ਇਹ ਡਾਕਟਰ, ਇਹ ਸ਼ਰਮੀਲਾ ਡਾਕਟਰ ਹੈ ਜੀ, ਸ਼ਰਮੀਲਾ। इसका नाम भी ਸ਼ਰਮੀਲਾ ਸਿੰਘ ਆ। ਹਾਂਜੀ ਦੋਸਤੋ, ਆਪਾਂ ਆਏ ਸੀਗੇ ਐਮਰਜੈਂਸੀ ਚੰਡੀਗੜ੍ਹ PGI। ਪਿੰਡ ਤੋਂ ਸੀਗਾ ਮਰੀਜ਼ ਕੋਈ, ਜਿਹਨੂੰ ਲੈ ਕੇ ਵੀ ਆਉਣਾ ਜ਼ਰੂਰੀ ਸੀਗਾ। ਤੇ ਭਰਾ ਨੇ ਆਪਾਂ ਨੂੰ ਰਿਕੁਐਸਟ ਵੀ ਕਰੀ ਹੋਈ ਸੀਗੀ ਪਹਿਲਾਂ, ਤੇ ਟਾਈਮ ਵੀ ਦਿਆ ਹੋਇਆ ਸੀਗਾ ਕਿ ਵੀਰੇ ਜਵਾਬ ਨਾ ਦੇ ਦੀਂ, ਕਦੇ ਵੀ ਲੋੜ ਪੈ ਸਕਦੀ ਹੈ। ਦੂਜੀ ਗੱਲ, ਲਾਈਨ ਵੀ ਐਸੀ ਹੈ ਟੈਕਸੀ ਦੀ, ਜ਼ਰੂਰਤਮੰਦ ਨੂੰ ਲੋੜ ਪੈ ਸਕਦੀ ਹੈ, ਜਵਾਬ ਨਹੀਂ ਦੇ ਸਕਦੇ ਆਪਾਂ। ਐਮਰਜੈਂਸੀ ਤਾਂ ਬਿਲਕੁਲ ਵੀ ਨਹੀਂ ਦੇ ਸਕਦੇ। ਕੋਈ ਮਜਬੂਰੀ ਬਣ ਜੇ ਅਲੱਗ ਗੱਲ ਆ। ਮਜਬੂਰੀ ਸੀ ਮੇਰੀ, ਮੇਰੇ ਘਰ ਦੇ ਵੀ ਸਵੇਰ ਦੇ ਦਰਦ ਹੋ ਰਿਹਾ, ਬਹੁਤ ਤਕਲੀਫ ਉਹਨਾਂ ਨੂੰ, ਮੈਨੂੰ ਲੱਗਦਾ ਪੱਥਰੀ ਦਾ ਹੀ ਪੇਨ ਹੋਏਗੀ ਜਿਹੜੇ ਹਟ ਨਹੀਂ ਰਹੀ। ਚਲੋ ਫਿਰ ਵੀ ਮੈਂ ਐਮਰਜੈਂਸੀ ਉਹਨਾਂ ਨੂੰ ਟੀਕਾ ਲਵਾ ਕੇ ਸਾਡੇ ਡਰੋਪ ਕਰਕੇ ਵਾਪਸ ਆਇਆ ਜੀ। ਦਿਲ ਤਾਂ ਕਰ ਰਿਹਾ ਸੀਗਾ ਜਵਾਬ ਦੇ ਦਾਂ, ਪਰ ਗੱਲ ਇਹ ਹੈ ਦੂਜਾ ਬੰਦਾ ਕਿੱਥੋਂ ਮਿਲੇ, ਕਦੋਂ ਆਏ, ਉਹਨਾਂ ਨੂੰ ਵੀ ਐਮਰਜੈਂਸੀ ਸੀਗੀ। ਦੂਜੇ ਬੰਦੇ ਨੂੰ ਫੋਨ ਕਰਦਾ ਘੰਟਾ ਲੱਗ ਜਾਂਦਾ। ਪਹਿਲੀ ਗੱਲ ਤਾਂ ਟਾਈਮ ਹੀ ਨਹੀਂ ਸੀਗਾ ਦੂਜੇ ਬੰਦੇ ਨੂੰ ਕਹਿਣ ਦਾ, ਇਸ ਕਰਕੇ ਮੈਨੂੰ ਆਪ ਭੱਜ ਕੇ ਆਉਣਾ ਪਿਆ। ਤੇ ਆਪਾਂ ਚੰਡੀਗੜ੍ਹ ਤੋਂ ਆ ਰਹੇ ਹਾਂ ਵਾਪਸੀ, ਤੇ ਆਪਾਂ ਵਲੌਗ ਕਰ ਰਹੇ ਹਾਂ ਖਤਮ। ਅੱਜ ਦੂਜਾ ਗੇੜਾ ਸੀਗਾ ਚੰਡੀਗੜ੍ਹ ਆਪਣਾ PGI ਦਾ। ਪਹਿਲਾਂ ਸਵੇਰੇ ਆਏ ਸੀਗੇ, ਮਾਰਨਿੰਗ ਚੈੱਕ ਕਰਾਉਣ ਆਏ ਸੀਗੇ। ਉਹਨਾਂ ਨੂੰ ਡਾਕਟਰ ਨੇ ਟਾਈਮ ਦਿੱਤਾ ਸੀਗਾ ਵੀ ਟਾਈਮ ਜਦੋਂ ਦਿੱਕਤ ਆਈ ਤਾਂ ਆ ਜਿਓ। ਸਵੇਰੇ ਆ ਗਏ ਸੀਗੇ ਤੇ ਹੁਣ ਸ਼ਾਮੀ ਫੇਰ ਰਾਤੀ ਆਉਣਾ ਪੈ ਗਿਆ ਤੇ ਆਪਾਂ ਉਹਨਾਂ ਨੂੰ ਡਰੋਪ ਕਰਕੇ ਵਾਪਸ ਆ ਗਏ ਜੀ। ਤੇ ਆਪਾਂ ਵੀ ਵਲੌਗ ਖਤਮ ਕਰ ਰਹੇ ਹਾਂ ਜੀ। ਓਕੇ, ਬਾਏ, ਗੁੱਡ ਨਾਈਟ। ਮਿਲਦੇ ਹਾਂ ਜੀ ਕੱਲ੍ਹ ਦਿਨ ਸ਼ੁੱਕਰਵਾਰ ਨੂੰ। ਪਰਮਾਤਮਾ ਸੁੱਖ ਔਰ ਸ਼ਾਂਤੀ ਰੱਖੇ ਸਾਰੇ ਪਰਿਵਾਰਾਂ ਤੇ, ਯਾਰ ਦੋਸਤ ਮਿੱਤਰ ਪਿਆਰਿਆਂ ਤੇ। Good night. Hello, ਹਾਂਜੀ ਦੋਸਤੋ, ਆਪਣੇ ਭਿੱਲੀ ਮਿੱਤਰ ਪਿਆਰੇ ਤੇ ਆਪਣੇ ਇਹ ਚੌਂਕੀਦਾਰੀ ਵੀ ਕਰ ਰਹੇ ਨੇ ਮਾਰਕੀਟ ਦੀ। ਮੇਨ ਰੋਡ ਦੇ ਉੱਪਰ ਜਿਹੜੀ ਦੁਕਾਨਾਂ ਨੇ ਤੇ ਦੋ ਚਾਰ ਦੁਕਾਨਾਂ ਪਿੰਡ ਦੀ ਐਂਟਰੀ 'ਚ ਨੇ, ਇੱਧਰ ਆਰੇ ਵਾਲੀ ਸਾਈਡ ਇਹ ਡਿਊਟੀ ਤੇ ਬੈਠੇ ਨੇ ਆਪਣੇ। ਰਾਤ ਕੇ ਮੇਰਾ ਖਿਆਲ 11 ਵਜ ਗਏ ਨੇ।
12 ਤੋਂ ਉੱਪਰ ਹੋ ਗਏ ਟਾਈਮ।
11, 11:30 ਦੇ ਕਰੀਬ ਟਾਈਮ ਹੋਇਆ ਮੇਰੇ ਖਿਆਲ ਤੋਂ, 11:30 ਹੋ ਗਏ ਹੋਣੇ। ਕਿੰਨਾ ਟਾਈਮ ਹੈ?
12 ਵੱਜ ਕੇ 18 ਮਿੰਟ।
ਓਏ ਹੋਏ, ਵਾਹ, 12:30 ਹੋ ਗਏ।
12:18।
ਬਈ ਮੈਂ ਵੀ ਹੈਰਾਨ ਹਾਂ, 12:30 ਹੋ ਗਏ। ਮੈਂ ਤਾਂ 11, 11:30 ਦਾ ਟਾਈਮ ਰੱਖ ਰਿਹਾ ਤਾ ਕਿ ਮੈਂ ਚੰਡੀਗੜ੍ਹ ਤੋਂ ਤੁਰਿਆ ਸੀਗਾ। ਹਾਂ, 10:30 ਵਜੇ ਤੁਰਿਆ ਸੀਗਾ। 12:30 ਹੋ ਗਏ ਜੀ। ਇਹ ਆਪਣੀ ਡਿਊਟੀ ਤੇ ਬੈਠੇ ਨੇ। ਦੇਖੋ, ਡਿਊਟੀ ਵਾਲੇ ਬੰਦੇ ਤਾਂ ਡਿਊਟੀ ਕਰਨੀ ਪੈਣੀ ਆ। ਠੀਕ ਆ ਨਾ, ਦਿੱਕਤ ਤਾਂ ਨਹੀਂ ਕੋਈ?
ਕੋਈ ਦਿੱਕਤ ਨਹੀਂ ਹੈ।
ਚਲੋ ਵਧੀਆ ਗੱਲ ਆ।
ਡਿਊਟੀ ਤਾਂ ਦੇਣੀ ਪੈਣੀ ਹੈ ਜੀ, ਜੇ ਡਿਊਟੀ ਤੇ ਬੈਠੇ ਆਪਾਂ।